ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਹੌਸਲਾ ਤੇ ਇਲਾਜ ਚੈਨਲ ਦੇ ਵਿੱਚ। ਤੁਸੀਂ ਸੁਣਿਆ ਤਾਂ ਬਹੁਤ ਵਾਰ ਹੋਵੇਗਾ ਕਿ ਕਿਸਮਤ ਵਾਲੇ ਹੀ ਅੱਗੇ ਵਧਦੇ ਨੇ, ਪਰ ਅਸਲ ਸੱਚ ਇਹ ਹੈ ਕਿ ਮਿਹਨਤ ਵਾਲੇ ਹੀ ਕਿਸਮਤ ਲਿਖਦੇ ਨੇ। ਇਸ ਵੀਡੀਓ 'ਚ ਅਸੀਂ ਗੱਲ ਕਰਾਂਗੇ ਮਿਹਨਤ ਦੀ ਤਾਕਤ ਦੀ, ਜਿਸ ਤਾਕਤ ਨੇ ਇੱਕ ਕਮਜ਼ੋਰ ਨੂੰ ਵੀ ਸਿਰਮੌਰ ਬਣਾਇਆ। ਜਦੋਂ ਤੁਸੀਂ ਰਾਤ ਨੂੰ ਪੜ੍ਹ ਰਹੇ ਹੁੰਦੇ ਹੋ ਤਾਂ ਦੁਨੀਆ ਸੋ ਰਹੀ ਹੁੰਦੀ ਹੈ, ਤਾਂ ਤੁਹਾਡੀ ਮਿਹਨਤ ਆਕਾਸ਼ ਵਿੱਚ ਲਿਖੀ ਜਾਂਦੀ ਹੈ। ਕਿਸੇ ਨੇ ਕਿਆ ਵਧੀਆ ਕਿਹਾ ਹੈ, ਮਿਹਨਤ ਇੰਨੀ ਖਾਮੋਸ਼ੀ ਨਾਲ ਕਰੋ ਕਿ ਤੁਹਾਡੀ ਕਾਮਯਾਬੀ ਸ਼ੋਰ ਮਚਾ ਦੇਵੇ। ਅੱਜ ਜਿਹੜੇ ਲੋਕਾਂ ਦਾ ਨਾਂ ਰੋਸ਼ਨ ਹੈ, ਉਹ ਕਦੇ ਮਿਹਨਤ ਦੇ ਅੰਧੇਰੇ ਵਿੱਚ ਸੀ। ਉਹਨਾਂ ਨੇ ਵੀ ਹਾਰ ਦੇਖੀ, ਤਾਨੇ ਸੁਣੇ, ਪਰ ਰੁਕੇ ਨਹੀਂ, ਝੁਕੇ ਨਹੀਂ। ਕੀ ਤੁਸੀਂ ਵੀ ਸੋਚਦੇ ਹੋ ਕਿ ਤੁਸੀਂ ਪਿੱਛੇ ਰਹਿ ਗਏ ਹੋ? ਤਾਂ ਯਾਦ ਰੱਖੋ, ਜੇ ਮਿਹਨਤ ਕੀਤੀ ਹੋਏ ਤਾਂ ਹਾਰ ਦਾ ਰਾਹ ਮੁਕਾਮ ਬਣ ਜਾਂਦਾ ਹੈ। ਕਿਸੇ ਦੀਆਂ ਚਮਕਦਾਰ ਸਫਲਤਾ ਦੇ ਪਿੱਛੇ ਹਰ ਰੋਜ਼ ਦੀ ਮਿਹਨਤ, ਆਤਮ ਵਿਸ਼ਵਾਸ ਤੇ ਹਾਰ ਨਾ ਮੰਨਣ ਵਾਲਾ ਜਜ਼ਬਾ ਹੁੰਦਾ ਹੈ। ਜਿੱਥੇ ਲੋਕ ਹਾਰ ਮੰਨ ਲੈਂਦੇ ਨੇ, ਉੱਥੇ ਮਿਹਨਤੀ ਬੰਦਾ ਫਿਰ ਨਵੇਂ ਜੋਸ਼ ਨਾਲ ਖਰੇ ਉਤਰਦੇ ਹਨ। ਮਿਹਨਤ ਕਰਨਾ ਆਸਾਨ ਨਹੀਂ ਹੁੰਦਾ। ਕਈ ਵਾਰੀ ਤਾਂ ਨਤੀਜੇ ਲੰਬੇ ਸਮੇਂ ਬਾਅਦ ਮਿਲਦੇ ਨੇ, ਪਰ ਜੋ ਮਨ ਨੂੰ ਮਜ਼ਬੂਤ ਰੱਖਦਾ ਹੈ, ਉਹ ਇੱਕ ਦਿਨ ਸਭ ਤੋਂ ਉੱਚੀ ਚੋਟੀ ਤੇ ਖੜ੍ਹਾ ਹੁੰਦਾ ਹੈ। ਕਦੇ ਵੀ ਆਪਣੀ ਕੋਸ਼ਿਸ਼ਾਂ ਨੂੰ ਨਾ ਰੋਕੋ, ਕਿਉਂਕਿ ਕੋਸ਼ਿਸ਼ ਜਿਹੜੇ ਨਹੀਂ ਕਰਦੇ ਤਾਂ ਉਹਨਾਂ ਦੀ ਤਕਦੀਰ ਰੁਕ ਜਾਂਦੀ ਹੈ। ਦੁੱਖ ਹੋਣ, ਹਾਲਾਤ ਮਾੜੇ ਹੋਣ, ਇਹ ਸਾਰੇ ਤਾਂ ਜ਼ਿੰਦਗੀ ਦੇ ਹਿੱਸੇ ਹਨ। ਪਰ ਜਿਨ੍ਹਾਂ ਕੋਲ ਮਿਹਨਤ ਦੀ ਦਵਾਈ ਹੈ, ਉਹ ਹਰ ਦਰਦ ਦਾ ਇਲਾਜ ਲੱਭ ਲੈਂਦੇ ਨੇ। ਮਿਹਨਤ ਨਾਲ ਸਿਰਫ ਸਫਲਤਾ ਨਹੀਂ ਮਿਲਦੀ, ਇਹ ਆਪਣੇ ਤੇ ਵਿਸ਼ਵਾਸ ਵਧਾਉਂਦੀ ਹੈ। ਤੇ ਮਿਹਨਤ ਕਰਕੇ ਜੋ ਕਾਮਯਾਬੀ ਦਾ ਸਵਾਦ ਮਿਲਦਾ ਹੈ, ਉਹ ਕਿਸਮਤ ਦੇ ਭਰੋਸੇ ਮਿਲੀ ਦੌਲਤ ਨਾਲ ਨਹੀਂ ਮਿਲਦਾ। ਹੁਣ ਤੁਹਾਡੀ ਵਾਰੀ ਹੈ ਕਿ ਤੁਸੀਂ ਆਪਣੀ ਮਿਹਨਤ ਨਾਲ ਆਪਣਾ ਨਾਂ ਉੱਚਾ ਕਰਨਾ ਚਾਹੁੰਦੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਕਮੈਂਟ ਵਿੱਚ ਹਾਂ ਜ਼ਰੂਰ ਲਿਖਿਓ। ਰੋਜ਼ ਮਿਹਨਤ ਕਰੋ, ਭਰੋਸਾ ਰੱਖੋ ਤੇ ਕਦੇ ਹਾਰ ਨਾ ਮੰਨੋ, ਕਿਉਂਕਿ ਜੇ ਤੁਸੀਂ ਅੱਜ ਮਿਹਨਤ ਕਰ ਲਈ ਤਾਂ ਤੁਸੀਂ ਅੱਗੇ ਜਾ ਕੇ ਪਛਤਾਓਗੇ ਨਹੀਂ।
ਮਿਹਨਤ ਅਗਰ ਤਾਕਤ ਬਣ ਜਾਵੇ ਤਾਂ ਕਾਮਯਾਬੀ ਮੁਕੱਦਰ ਬਣ ਜਾਂਦੀ ਹੈ। ਇਸ ਬਿਊਟੀਫੁਲ ਥਾਟ ਦੇ ਨਾਲ ਮੈਂ ਤੁਹਾਡੇ ਤੋਂ ਅਲਵਿਦਾ ਲੈਂਦੀ ਹਾਂ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਕਿ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।